ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਤੇ ਟਰਾਂਸਪੋਰਟ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਰਕੇਸ਼ ਤੁਲੀ ਅੱਜ ਉਚੇਚੇ ਤੌਰ ਤੇ ਸ਼ਹਿਰ ਧਾਰੀਵਾਲ ਦੇ ਪ੍ਰਸਿੱਧ ਸਮਾਜ ਸੇਵੀ ਤੇ ਗੁਰੂ ਨਾਨਕ ਟਰਾਂਸਪੋਰਟ ਕੰਪਨੀ ਬਰੈਂਪਟਨ ਦੇ ਮਾਲਕ, ਮੈਰੀਟਾਈਮ ਟਰੱਕ ਟ੍ਰੇਨਿੰਗ ਕੰਪਨੀ ਕੈਨੇਡਾ ਦੇ MD, ਪ੍ਰਸਿੱਧ ਸਮਾਜ ਸੇਵੀ ਜਗਮੋਹਨ ਮੱਲੀ ਜੀ ਦੇ ਸਿੰਘ ਫੋਰਡ ਬੰਗਲੋ ਵਿਖੇ ਪਹੁੰਚੇ। ਗੱਲਬਾਤ ਦੌਰਾਨ ਰਕੇਸ਼ ਤੁਲੀ ਨੇ ਕਿਹਾ ਕਿ ਉਹ ਬਹੁਤ ਪੁਰਾਣੇ ਦੋਸਤ ਹਨ ਔਰ ਜਗਮੋਹਨ ਮੱਲੀ ਜੀ ਵੱਲੋਂ ਜੋ ਪੰਜਾਬ ਵਿੱਚ ਸਮਾਜ ਭਲਾਈ ਦੇ ਕੰਮ ਕੀਤੇ ਜਾਂਦੇ ਹਨ, ਉਹ ਬਹੁਤ ਹੀ ਸ਼ਲਾਘਾਯੋਗ ਹਨ। ਇਸ ਮੌਕੇ ਤੇ ਰਕੇਸ਼ ਤੁਲੀ ਨੇ ਕਿਹਾ ਕਿ ਉਹਨਾਂ ਨੇ ਕੈਨੇਡਾ ਵੀ ਜਾ ਕੇ ਦੇਖਿਆ ਹੈ ਕਿ ਬਰੈਂਪਟਨ ਦੇ ਵਿੱਚ ਜਗਮੋਹਨ ਮੱਲੀ ਪੰਜਾਬੀ ਵਿਦਿਆਰਥੀਆਂ ਦੀ ਬਹੁਤ ਮਦਦ ਕਰ ਰਹੇ ਹਨ, ਜਿਨ੍ਹਾਂ ਨੂੰ ਕਈ ਤਰ੍ਹਾਂ ਦੀਆਂ ਉੱਥੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹਨਾਂ ਨੂੰ ਰੋਜ਼ਗਾਰ ਦਵਾ ਕੇ ਹੋਰ ਵੀ ਕਈ ਤਰ੍ਹਾਂ ਦੀ ਮਦਦ ਮੱਲੀ ਸਾਹਿਬ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਜਲਦੀ ਹੀ ਉਹ ਪੰਜਾਬ ਸਰਕਾਰ ਨੂੰ ਮੰਗ ਕਰਨਗੇ ਕਿ ਮੱਲੀ ਸਾਹਿਬ ਨੂੰ ਕੋਈ ਵਿਸ਼ੇਸ਼ ਅਵਾਰਡ ਵੀ ਦਿੱਤਾ ਜਾਵੇ।
ਮੱਲੀ ਸਾਹਿਬ ਮੇਰੇ ਵੱਡੇ ਵੀਰ ਨੇ, ਮੈਂ ਇਹਨਾਂ ਬਹੁਤ ਦੇਰ ਤੋਂ ਜਾਣਦਾ ਵਾਂ। ਮੈਂ ਇਹਨਾਂ ਕੋਲ ਕੈਨੇਡਾ ਵੀ ਹੋ ਕੇ ਆਇਆ ਵਾਂ। ਇਹ ਬਹੁਤ ਸਮਾਜ ਸੇਵਕ ਨੇ, ਕੈਨੇਡਾ 'ਚ ਵੀ ਬਹੁਤ ਜ਼ਿਆਦਾ ਸਮਾਜ ਸੇਵਾ ਕਰਦੇ ਨੇ, ਹਰ ਇੱਕ ਦੀ ਮਦਦ ਕਰਦੇ ਨੇ। ਜਿਹੜਾ ਵੀ ਇੱਥੋਂ ਮੇਰਾ ਕੋਈ ਬੰਦਾ ਜਾਂਦਾ, ਕੋਈ ਵਿਚਾਰਾ ਸਟੂਡੈਂਟ ਜਾਂਦਾ ਨਾ, ਜਿਹਨਾਂ ਕੋਲ ਕੋਈ ਪੈਸਾ ਨਹੀਂ ਹੁੰਦਾ, ਕੋਈ ਯੂਨੀਫਾਰਮ ਨਹੀਂ ਹੁੰਦੀ, ਇਹ ਸਭ ਕੁਛ ਲੈ ਕੇ ਦਿੰਦੇ ਉਹਨਾਂ ਨੂੰ। ਮੈਂ ਇਹਨਾਂ ਕੋਲ 20 ਦਿਨ ਲਗਾਤਾਰ ਇਹਨਾਂ ਦੇ ਘਰ ਰਹਿ ਕੇ ਆਇਆ ਸੀ। ਤੇ ਜਦੋਂ ਸਟੂਡੈਂਟ ਵੀ ਆਉਂਦਾ ਸੀ ਨਾ ਮੱਲੀ ਸਾਹਿਬ, ਵੀ ਮੇਰੇ ਕੋਲ ਜਰਾਬਾਂ ਨਹੀਂ ਹੈਗੀਆਂ, ਮੇਰੇ ਕੋਲ ਬੂਟ ਨਹੀਂ ਹੈਗੇ, ਮੇਰੇ ਕੋਲ ਸੂਟ ਨਹੀਂ ਹੈਗੇ, ਤੇ ਇਹ ਕਈ ਵਾਰੀ ਆਪਣੀਆਂ ਜਰਾਬਾਂ ਲਾਹ ਕੇ ਉਹਨਾਂ ਦਿੱਤੀਆਂ ਨੇ ਤੇ ਮੈਨੂੰ ਬੜੀ ਖੁਸ਼ੀ ਹੋਈ ਆ। ਇਹੋ ਜਿਹੇ ਬੰਦੇ ਕਦੀ ਕਦੀ ਮਿਲਦੇ ਨੇ। ਇਹ ਪਰਮਾਤਮਾ ਦਾ ਰੂਪ ਹੁੰਦਾ ਵਾ, ਇਹਨਾਂ 'ਚ ਪਰਮਾਤਮਾ ਹੀ ਰਹਿੰਦਾ 24 ਘੰਟੇ। ਤੇ ਮੇਰੇ ਟਰਾਂਸਪੋਰਟਰ ਭਰਾ ਨੇ, ਮੈਂ ਇਹਨਾਂ ਨੂੰ ਬਹੁਤ ਦੇਰ ਦਾ ਜਾਣਦਾ, ਘੱਟੋ ਘੱਟ ਵੀ 37 ਸਾਲ ਹੋ ਗਏ ਨੇ। ਇਹ ਜਦੋਂ ਇੱਥੇ ਅਧਿਆਪਕ ਹੁੰਦੇ ਸੀ ਨਾ, ਮੈਂ ਉਦੋਂ ਦਾ ਜਾਣਦਾ ਵਾਂ। ਤੇ ਫਿਰ ਬਾਅਦ 'ਚ ਟਰਾਂਸਪੋਰਟ ਦੀ ਲਾਈਨ 'ਚ ਆ ਗਏ, ਫਿਰ ਕੈਨੇਡਾ ਟਰਾਂਸਪੋਰਟ ਲਾਈਨ ਆ ਗਏ ਤੇ ਸਾਡਾ ਇਹਨਾਂ ਨਾਲ ਆਉਣ ਜਾਣ ਆ, ਕਿਉਂਕਿ ਮੇਰੇ ਬੇਟੇ ਵੀ ਕੈਨੇਡਾ ਰਹਿੰਦੇ ਨੇ ਤੇ ਮੈਂ ਇਹਨਾਂ ਨੂੰ ਬਹੁਤ ਪਿਆਰ ਕਰਦਾ, ਇਹ ਮੈਨੂੰ ਬਹੁਤ ਪਿਆਰ ਕਰਦੇ ਨੇ ਤੇ ਬੜੀ ਖੁਸ਼ੀ ਹੁੰਦੀ ਹੈ ਵੀ ਜਦੋਂ ਮੇਰਾ ਭਰਾ ਮੈਨੂੰ ਮਿਲਦਾ ਨਾ, ਮੈਂ ਬਾਗੋ ਬਾਗ ਹੋ ਜਾਂਦਾ। ਇਹੋ ਜਿਹੇ ਬੰਦੇ ਜ਼ਿੰਦਗੀ 'ਚ ਨਹੀਂ ਲੱਭਦੇ ਹੈਗੇ, ਇਹ ਪੱਕੇ ਯਾਰ ਨੇ, ਜਿੱਥੇ ਖਲੋਂਦੇ ਖਲੋ ਜਾਂਦੇ ਨੇ।